ਸ਼ਨੀਵਾਰ ਦਾ ਦਿਨ ਭਾਰਤ ਲਈ ਖੁਸ਼ਖਬਰੀ ਲੈ ਕੇ ਆ ਸਕਦਾ ਹੈ। ਅੱਜ ਹਰ ਕਿਸੇ ਦੀ ਨਜ਼ਰ ਟੈਨਿਸ ਦੀ ਖੇਡ ਤੇ ਹੋਵੇਗੀ, ਜਿੱਥੇ ਸਾਨੀਆ ਬੋਪੰਨਾ ਦੀ ਜੋੜੀ ਸੈਮੀਫਾਈਨਲ ਮੈਚ ਖੇਡਦੀ ਨਜ਼ਰ ਆਵੇਗੀ। ਇਸ ਦਿੱਗਜ ਜੋੜੀ ਤੋਂ ਜਿੱਤ ਦੀ ਆਸ ਹੈ ਅਤੇ ਇਸ ਜੋੜੀ ਦੀ ਜਿੱਤ ਭਾਰਤ ਨੂੰ ਘੱਟੋ-ਘੱਟ ਸਿਲਵਰ ਮੈਡਲ ਪੱਕਾ ਕਰਾ ਦੇਵੇਗੀ। ਭਾਰਤ ਦੀ ਮੁੱਕੇਬਾਜ਼ੀ 'ਚ ਤਗਮੇ ਦੀ ਭਾਲ ਖਤਮ ਕਰਨ ਦੇ ਮਿਸ਼ਨ ਤੇ ਅੱਜ ਵਿਕਾਸ ਕ੍ਰਿਸ਼ਨ ਨੇ। ਪਚੱਤਰ ਕਿਲੋਗ੍ਰਾਮ ਭਾਰ ਵਰਗ 'ਚ ਵਿਕਾਸ ਨੇ ਓਲੰਪਿਕ ਦੇ ਕੁਆਟਰ ਫਾਈਨਲ 'ਚ ਐਂਟਰੀ ਕਰ ਲਈ ਹੈ। ਵਿਕਾਸ ਨੇ ਸ਼ੁੱਕਰਵਾਰ ਨੂੰ ਖੇਡੇ ਗਏ ਪ੍ਰੀ ਕੁਆਟਰ ਫਾਈਨਲ ਬਾਊਟ ਵਿੱਚ ਜਿੱਤ ਦਰਜ ਕੀਤੀ। ਇਸ ਦੇ ਨਾਲ ਹੀ ਹੁਣ ਵਿਕਾਸ ਮੈਡਲ ਤੋਂ ਸਿਰਫ ਇੱਕ ਜਿੱਤ ਦੂਰ ਨੇ। ਹੁਣ ਵਿਕਾਸ ਕ੍ਰਿਸ਼ਨ ਦੀ ਕੁਆਟਰ ਫਾਈਨਲ 'ਚ ਉਜ਼ਬੇਕਿਸਤਾਨ ਦੇ ਬਾਕਸਰ ਨਾਲ ਟੱਕਰ ਹੋਵੇਗੀ। ਜੇਕਰ ਵਿਕਾਸ ਕ੍ਰਿਸ਼ਨ ਆਪਣਾ ਅਗਲਾ ਮੈਚ ਜਿੱਤ ਲੈਂਦੇ ਨੇ ਤਾਂ ਭਾਰਤ ਦਾ ਘੱਟੋ-ਘੱਟ ਕਾਂਸੀ ਦਾ ਤਗਮਾ ਪੱਕਾ ਹੋ ਜਾਏਗਾ। ਭਾਰਤੀ ਨਿਸ਼ਾਨੇਬਾਜ਼ ਗੁਰਪ੍ਰੀਤ ਸਿੰਘ ਰਿਓ ਓਲੰਪਿਕ ਦੇ ਵਿੱਚ ਸ਼ੁੱਕਰਵਾਰ ਨੂੰ ਪੱਚੀ ਮੀਟਰ ਰੈਪਿਡ ਫਾਇਰ ਪਿਸਟਲ ਦੇ ਕੁਆਲੀਫਿਕੇਸ਼ਨ ਸਟੇਜ ਇੱਕ ਤੇ ਦਸਵੇਂ ਸਥਾਨ ਤੇ ਰਹੇ। ਗੁਰਪ੍ਰੀਤ ਨੇ ਸੌ ਦੇ ਸਕੋਰ ਦੇ ਨਾਲ ਸ਼ਾਨਦਾਰ ਸ਼ੁਰੂਆਤ ਕੀਤੀ ਅਤੇ ਕੁੱਲ ਦੋ ਸੌ ਉਨਾਨਵੇਂ ਅੰਕ ਹਾਸਲ ਕੀਤੇ। ਗੁਰਪ੍ਰੀਤ ਹੁਣ ਕੁਆਲੀਫਿਕੇਸ਼ਨ ਸਟੇਜ ਦੋ ਦੇ ਮੁਕਾਬਲੇ ਲਈ ਅੱਜ ਸ਼ੂਟਿੰਗ ਰੇਂਜ ਵਿੱਚ ਉਤਰਨਗੇ। ਵੀਰਵਾਰ ਅਤੇ ਸ਼ੁੱਕਰਵਾਰ ਨੂੰ ਤੈਰਾਕੀ ਵਿੱਚ ਅਜਿਹਾ ਕਮਾਲ ਹੋਇਆ ਕਿ ਸਭ ਵੇਖ ਕੇ ਹੈਰਾਨ ਰਹਿ ਗਏ। ਸ਼ੁੱਕਰਵਾਰ ਨੂੰ ਪੁਰਸ਼ਾਂ ਦੀ ਟੀਮ ਸੌ ਮੀਟਰ ਬਟਰਫਲਾਈ ਇਵੈਂਟ 'ਚ ਮਾਈਕਲ ਫੈਲਪਸ, ਲੇ ਕਲੌਸ ਅਤੇ ਲਾਜ਼ਲੋ ਸ਼ੇ ਨੇ ਸਿਲਵਰ ਮੈਡਲ ਜਿੱਤੇ। ਤੈਰਾਕੀ 'ਚ ਲਗਾਤਾਰ ਦੂਜੇ ਦਿਨ ਡੈਡ ਹੀਟ ਵੇਖਣ ਨੂੰ ਮਿਲੀ। ਇਹਨਾਂ ਤਿੰਨੇ ਸਵਿਮਰਸ ਨੇ ਇਕਵੰਜਾ ਦਸ਼ਮਲਵ ਇੱਕ ਚਾਰ ਸੈਕਿੰਡਸ ਦੇ ਸਮੇਂ ਨਾਲ ਇਵੈਂਟ ਪੂਰਾ ਕੀਤਾ। ਬੀ ਸੀ ਸੀ ਆਈ ਨੂੰ ਵੱਡੇ ਸੁਧਾਰਵਾਦੀ ਕਦਮ ਲਾਗੂ ਕਰਨ ਲਈ ਸੁਪਰੀਮ ਕੋਰਟ ਵੱਲੋਂ ਨਿਯੁਕਤ ਕੀਤੀ ਗਈ ਲੋਢਾ ਸਮਿਤੀ ਦੀ ਸਮੇਂ ਸੀਮਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੀ ਸੀ ਸੀ ਆਈ ਪ੍ਰਧਾਨ ਅਨੁਰਾਗ ਠਾਕੁਰ ਨੇ ਕਿਹਾ ਹੈ ਕਿ ਜਿਨ੍ਹਾਂ ਲੋਕਾਂ ਨੇ ਕਦੇ ਖੇਡ ਨਹੀਂ ਖੇਡਿਆ, ਉਹ ਬੋਰਡ ਦਾ ਸੰਚਾਲਨ ਕਰਨ ਦੀ ਕੋਸ਼ਿਸ਼ ਵਿੱਚ ਨੇ। ਬੀ ਸੀ ਸੀ ਆਈ ਦੀਆਂ ਜੜ੍ਹਾਂ ਵੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਰਤ ਅਤੇ ਵੈਸਟ ਇੰਡੀਜ਼ ਦੇ ਵਿਚਾਲੇ ਖੇਡੇ ਜਾ ਰਹੇ ਤੀਜੇ ਟੈਸਟ ਦੇ ਵਿੱਚ ਟੀਮ ਇੰਡੀਆ ਦੋ ਸੌ ਪੰਜਾਹ ਤੋਂ ਜ਼ਿਆਦਾ ਰਨਾਂ ਦੀ ਬੜ੍ਹਤ ਦੇ ਨਾਲ ਮਜ਼ਬੂਤ ਸਥਿਤੀ ਵਿੱਚ ਪਹੁੰਚ ਗਈ ਹੈ। ਤੀਜੇ ਦਿਨ ਦਾ ਖੇਡ ਬਾਰਿਸ਼ ਵਿੱਚ ਧੁਲਣ ਦੇ ਬਾਅਦ ਚੌਥੇ ਦਿਨ ਭਾਰਤੀ ਗੇਂਦਬਾਜ਼ਾਂ ਨੇ ਭੁਵਨੇਸ਼ਵਰ ਕੁਮਾਰ ਦੇ ਪੰਜ ਵਿਕਟ ਦੇ ਮਦਦ ਨਾਲ ਵੈਸਟ ਇੰਡੀਜ਼ ਦੀ ਟੀਮ ਨੂੰ ਮੁਸ਼ਕਲ ਵਿੱਚ ਪਾ ਦਿੱਤਾ। ਆਪਣੀ ਇਕਤਾਲੀ ਰਨਾਂ ਦੀ ਛੋਟੀ ਜਿਹੀ ਪਾਰੀ ਵਿੱਚ ਰੋਹਿਤ ਸ਼ਰਮਾ ਨੇ ਇੱਕ ਅਜਿਹਾ ਰਿਕਾਰਡ ਬਣਾ ਲਿਆ ਕਿ ਉਹਨਾਂ ਦੇ ਇਲਾਵਾ ਅੰਤਰਰਾਸ਼ਟਰੀ ਕ੍ਰਿਕਟ ਵਿੱਚ ਸਿਰਫ ਇੱਕ ਬੱਲੇਬਾਜ਼ ਹੀ ਅਜਿਹਾ ਕਰ ਸਕਿਆ ਹੈ। ਰੋਹਿਤ ਲਗਾਤਾਰ ਚਾਰ ਸਾਲ ਅੰਤਰਰਾਸ਼ਟਰੀ ਕ੍ਰਿਕਟ ਦੇ ਵਿੱਚ ਤੀਹ ਤੋਂ ਵੱਧ ਛੱਕੇ ਲਗਾਉਣ ਵਾਲੇ ਦੂਜੇ ਬੱਲੇਬਾਜ਼ ਬਣ ਗਏ ਨੇ। ਉਹਨਾਂ ਦੇ ਇਲਾਵਾ ਬ੍ਰੈਂਡਨ ਮੈਕਲਮ ਨੇ ਇਹ ਕਾਰਨਾਮਾ ਸਾਲ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਕੀਤਾ ਸੀ।